ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਮੇਲੇ ਬਾਰੇ ਕੁਝ ਦਿਓ ਤੁਸੀਂ ਜਾਣਕਾਰੀ ਵੀ ਕੱਲ ਨੂੰ ਆਪਾਂ ਅਮ, ਕਿੱਥੇ ਤੇ ਕਦੋਂ ਮੇਲਾ ਕਰਾ ਰਹੇ ਹਾਂ, ਕਿੱਥੇ?
ਆਪਾਂ ਜੀ ਪਿੰਡ ਕੋਹਾਲਾ ਨਾਰਾਵਾਲੀ, ਜ਼ਿਲ੍ਹਾ ਜਲੰਧਰ, ਪੀਰ ਬਾਬਾ ਸੁਧਾਰ ਗ਼ਾਜ਼ੀ ਜੀ ਉਹਨਾਂ ਦੀ ਦਰਗਾਹ ਤੇ ਮੇਲਾ ਹੋ ਰਿਹਾ ਜੀ, ਜਿਸ ਵਿੱਚ ਬਹੁਤ ਹੀ ਵਧੀਆ ਨਾਮਵਰ ਕਲਾਕਾਰ ਪਹੁੰਚ ਰਹੇ ਆ।
ਜੋਲੀ ਭਾਜੀ, ਐਤਕੀ ਜਿੱਦਾਂ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਜਿੱਦਾਂ ਤੇ ਨਾਗਰਾ ਸਾਹਿਬ ਦੇ, ਤੇ ਇਹ ਸਾਰੀਆਂ ਐਤਕੀ ਅ, ਕਲਾਕਾਰ ਜੋੜੀਆਂ ਹੀ ਸੱਦ ਰਹੇ ਆ ਜੀ।
ਇਹ ਦੁਕਾਨਾਂ ਜੋੜੀਆਂ ਆ ਰਹੀਆਂ ਭਾਜੀ।
ਹਾਂ, ਇਹ ਬੜਾ ਮੈਨੂੰ ਲੱਗਾ ਵੀ ਇੱਕ ਅਲੱਗ ਕਿਸਮ ਦਾ ਹੀ ਥੋੜਾ ਜਿਹਾ ਹੋ ਜਾਊਗਾ, ਤੇ ਜੇ ਚ ਤੁਸੀਂ ਐਤਕੀ ਪਹਿਲੀ ਵਾਰ ਤੇ ਇਕੱਲੇ ਜਿਹੜੇ ਆ ਕਲਾਕਾਰ ਦਗਾਣੇ ਅ, ਜਿਹੜੇ ਗਾਉਂਦੇ ਆ ਉਹੀ ਆ ਰਹੇ ਆ, ਤੇ ਇਹਦੇ ਬਾਰੇ ਦੱਸਿਓ ਕਿਹੜੇ ਕਿਹੜੇ ਆ ਰਹੇ ਆ ਜੀ?
ਇਹਦੇ ਵਿੱਚ ਭਾਜੀ ਆਪਣਾ ਆ ਰਿਹਾ ਜੀ ਇੱਕ ਗੁਰਪ੍ਰੀਤ ਢਿੱਲੋਂ ਜੀ ਆ ਰਹੇ ਆ, ਮਿਸ ਸਿਮ ਕੌਰ ਜੀ ਆ, ਗੁਰਵੀਰ ਸਿੱਧੂ ਜੀ ਤੇ ਨਾਲ ਅਮਨ ਵਿਰਕ ਆ ਜੀ, ਬਲਵੀਰ ਚੋਟੀ ਆ ਜੀ ਤੇ ਜੈਸਮੀਨ ਟੋ- ਚੋਟੀ ਆ ਜੀ, ਛਿੰਦਾ ਸ਼ੌਂਕੀ ਆ ਤੇ ਪੰਜਾਬ ਕੌਰ ਆ ਜੀ, ਸਾਡੇ ਛੋਟੇ ਵੀਰ ਦਲਵਿੰਦਰ ਦਿਆਲਪੁਰੀ।
ਇਹ ਤਾਂ ਜ਼ਰੂਰੀ ਹੈ।
ਹਾਂ ਬਿਲਕੁਲ, ਸਾਡਾ ਹਾਂ ਯਾਰ ਆ, ਸਾਡਾ ਭਰਾ ਆ।
ਇਹ ਤਾਂ ਇਹ ਤਾਂ ਰੌਣਕ ਹੈ ਮੇਲੇ ਸਾਡੇ ਦੀ।
ਸਰਵਣ ਸਰਵਣ ਚੰਦ ਲਹਿਰੀ ਜੀ ਆ ਰਹੇ ਆ ਤੇ ਬਾਕੀ ਹੋਰ ਵੀ ਸ਼ਖਸੀਅਤਾਂ ਪਹੁੰਚ ਰਹੀਆਂ ਜੀ ਬਹੁਤ ਮੇਲੇ ਦੇ ਵਿੱਚ, ਤੇ ਤੁਸੀਂ ਵੀ ਆਓ ਜੀ।
ਬਾਕੀ ਸਾਡੇ ਸੋਢੀ ਭਾਜੀ ਜਿਹੜੇ ਨਾ, ਉਹ ਜੋੜੀਆਂ ਨੂੰ ਬਹੁਤ ਪਸੰਦ ਕਰਦੇ ਆ ਹਨਾ, ਤਾਂ ਕਰਕੇ ਅਸੀਂ ਜ਼ਿਆਦਾ ਜੋੜੀਆਂ ਸੱਦੀਆਂ ਕਿ ਤੇ ਇਕੱਲਾ ਕਲਾਕਾਰ ਘੱਟ ਸੱਦਿਆ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।